25 30 ਜਣੇ ਤੇਜਦਾਰ ਹਥਿਆਰ ਕੋਈ ਡਾਟ ਕੋਈ ਡੰਡੇ ਲੈ ਕੇ ਇੱਥੇ ਆ ਕੇ ਗਾਲਾਂ ਗਲੋਚ ਕੱਢਣ ਲੱਪੇ ਵੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕਾਹਤੋਂ ਇੱਥੇ ਗਾਲਾਂ ਕੱਢਦੇ ਹੋ ਕਹਿੰਦੇ ਸਾਨੂੰ ਕੋਈ ਨਹੀਂ ਰੋਕ ਸਕਦਾ ਅਸੀਂ ਐਸਐਚਓ ਸਾਹਿਬ ਦੀ ਉਹਨਾਂ ਨੂੰ ਧਮਕੀ ਵੀ ਦਿੱਤੀ ਥਾੜੇ ਪ੍ਰਸ਼ਾਸਨ ਦੀ ਧਮਕੀ ਦਿੱਤੀ ਉਹ ਕਹਿੰਦੇ ਸਾਨੂੰ ਕੋਈ ਕੁਝ ਨਹੀਂ ਕਰ ਸਕਦਾ ਤੁਸੀਂ ਜਿੱਥੇ ਕਰਨਾ ਜੋ ਕਰਨਾ ਕਰ ਲਓ ਤਕਰੀਬਨ 4:30-5 ਵਜੇ ਦੇ ਟਾਈਮ ਦੇ ਵਿੱਚ ਵਿੱਚ ਕੋਈ 25-30 ਜਣੇ ਤੇਜਦਾਰ ਹਥਿਆਰ ਕੋਈ ਡਾਟ ਕੋਈ ਡੰਡੇ ਲੈ ਕੇ ਇੱਥੇ ਆ ਕੇ ਗਾਲਾਂ ਗਲੋਚ ਕੱਢਣ ਲੱਪੇ ਵੇ ਆਪਾਂ ਅੰਦਰ ਬੈਠੇ ਸੀ ਅੰਦਰੋਂ ਜਦੋਂ ਮੈਂ ਬਾਹਰ ਨਿਕਲੇ ਤੇ ਬੜੀਆਂ ਗੰਦੀਆਂ ਅਪਸ਼ਬਦ ਗਾਲਾਂ ਕੱਢਦੇ ਪਏ ਸੀ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਕਾਹਤੋਂ ਇੱਥੇ ਗਾਲਾਂ ਕੱਢਦੇ ਕਹਿੰਦੇ ਸਾਨੂੰ ਕੋਈ ਨਹੀਂ ਰੋਕ ਸਕਦਾ ਅਸੀਂ ਐਸਐਚਓ ਸਾਹਿਬ ਦੀ ਉਹਨਾਂ ਨੂੰ ਧਮਕੀ ਵੀ ਦਿੱਤੀ ਥਾਣੇ ਪ੍ਰਸ਼ਾਸਨ ਦੀ ਧਮਕੀ ਵੀ ਦਿੱਤੀ ਉਹ ਕਹਿੰਦੇ ਸਾਨੂੰ ਕੋਈ ਕੁਝ ਨਹੀਂ ਕਰ ਸਕਦਾ ਤੁਸੀਂ ਜਿੱਥੇ ਕਰਨਾ ਜੋ ਕਰਨਾ ਕਰ ਲਵੋ ਤੇ ਅਸੀਂ ਬਹੁਤ ਇਸ ਵੇਲੇ ਸਾਡਾ ਬਾਜ਼ਾਰ ਇੱਕ ਮੇਂ ਮਾਹੌਲ ਦੇ ਵਿੱਚ ਰਹਿਨੇ ਆਸੀਂ ਅਪੀਲ ਕਰਦੇ ਆ ਕਿ ਇਦਾਂ ਦੇ ਮਾਹੌਲ ਨੂੰ ਥੋੜਾ ਠੱਲ ਪਾਈ ਜਾਵੇ ਜਿਹੜਾ ਗੁੰਡਾਗਰਦੀ ਰਾਜ ਆਂਦਾ ਪਿਆ ਸਾਡੇ ਏਰੀਆ 'ਚ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਤੇ ਹਰ ਸਰਕਾਰ ਨੂੰ ਵੀ ਅਪੀਲ ਕਰਦੇ ਆ ਕਿ ਇਹਦੇ ਤੇ ਥੋੜੀ ਠੱਲ ਪਾਈ ਜਾਵੇ ਕੋਈ ਆਜੀ ਹਾਲੇ ਪ੍ਰਸ਼ਾਸਨ ਅਧਿਕਾਰੀ ਪਹੁੰਚਿਆ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਦਾ ਫੋਨ ਆਇਆ ਸੀ ਐਚਐਸਓ ਸਾਹਿਬ ਦੇ ਕਿ ਆਪਾਂ ਬੰਦਾ ਭੇਜ ਦੇ ਪਏ ਆ ਕਿਸੇ ਸਰਪੰਚ ਸਾਹਿਬ ਦੀ ਇੱਧਰ ਹਸ਼ਿਆਰਪੁਰ ਵਿੱਚ ਹੱਤਿਆ ਹੱਤਿਆ ਹੋ ਗਈ ਸੀ ਉਹਦੇ ਮੁਤਲਕ ਉਧਰ ਡਿਊਟੀਆਂ ਲੱਗੀਆਂ ਸੀ ਇਹ ਹਜੇ ਤੱਕ ਸਰ ਪਹੁੰਚਿਆ ਨਹੀਂ ਫੋਨ ਆਇਆ ਸੀ ਜਰੂਰ ਦੀ ਮੰਗ ਕਰਦੇ ਹਾਂ ਮੰਗ ਅਸੀਂ ਇਹੀ ਕਰਦੇ ਸਾਡਾ ਸ਼ਾਂਤ ਮਈ ਕੰਢੀ ਏਰੀਆ ਹੈ ਇਹਦੇ ਵਿੱਚ ਇਦਾਂ ਦਾ ਗੁੰਡਾਗਰਦੀ ਤੇਜਦਾਰ ਹਥਿਆਰ ਵਾਲੇ ਨੌਜਵਾਨਾਂ ਨੂੰ ਜਿਹੜਾ ਇਹਨਾਂ ਨੂੰ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਵੇ ਹਾਂਜੀ 20 ਤੋਂ ਬੱਚੀ ਮੁੰਡੇ ਕੱਲ ਸ਼ਾਮ ਨੂੰ 5 ਵਜੇ ਦੇ ਕਰੀਬ ਕਾਫੀ ਤੇਜਦਾਰ ਹਥਿਆਰ ਉਹਨਾਂ ਦੇ ਬੋਲ ਡਾਟ ਡੰਡੇ ਵਾਲੇ ਕਿਦੋਂ ਕੀਤੀ ਇੱਥੇ ਮਾਰਕੀਟ ਦੇ ਵਿੱਚ ਜਦੋਂ ਅਸੀਂ ਉਹਨਾਂ ਨੂੰ ਰੋਕਿਆ ਇਸ ਕਾਰਨ ਕਿਉਂ ਤੁਸੀਂ ਜ਼ੋਰ ਪਿਆ ਕੀਤਾ ਹੋਇਆ ਤਾਂ ਅੱਗੇ ਉਹਨਾਂ ਨੇ ਇਹ ਜਵਾਬ ਦਿੱਤਾ ਕਿ ਅਸੀਂ ਕਿਸੇ ਨੂੰ ਨਹੀਂ ਡਰਦੇ ਅਸੀਂ ਆਪਣੀ ਮਰਜ਼ੀ ਨਾਲ ਜੋ ਵੀ ਇੱਥੇ ਡਾਕਟਰੋਨਾਂ ਨੇ 2-4 ਵਾਰੀ ਉਹਨਾਂ ਨੂੰ ਡਰਾਣ ਤੇ ਭਵਾਏ ਥੋੜਾ ਜਿਹਾ ਵੀ ਇਥੋਂ ਚਲੇ ਜਾਓ ਵੀ ਮਾਰਕੀਟ ਦਾ ਮਾਹੌਲ ਖਰਾਬ ਹੁੰਦਾ ਪਰ ਉਹ ਬੰਦੇ ਕਾਫੀ ਜ਼ਿਆਦਾ ਐਸੀ ਕਿ ਅਸੀਂ ਵੀ ਡਰਦੇ ਸੀਗੇ ਕਿ ਸ਼ਾਇਦ ਸਾਡੇ ਤੇ ਕੋਈ ਨਾ ਹਮਲਾ ਕਰ ਦੇਵੇ ਕਿਉਂਕਿ ਹਥਿਆਰ ਫੜੇ ਹੋਏ ਸਨ ਉਹਨਾਂ ਨੇ ਤੋਂ ਸਾਡੀ ਪ੍ਰਸ਼ਾਸਨ ਅੱਗੇ ਮੰਗੇ ਵੀ ਇਹ ਜੇ ਇਸ਼ਾਰਾਰਤੀ ਅਨਸਰਾਂ ਨੂੰ ਕਾਬੂ ਕੀਤਾ ਜਾਏ ਉਹਨਾਂ ਦੀ ਪਛਾਣ ਕੀਤੀ ਜਾਏ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ